ਵਸਿਆ ਪਾਰ ਬ੍ਰਹਮ ਭਗਤਾ ਮੈਂ ਗੁਣਿਆ। ਇਹ ਬਿਧ ਸੁਨ ਕੈ ਜਟਰੋ ਉਠ ਭਗਤੀ ਲਾਗਾ। ਮਿਲੈ ਪ੍ਰਤੱਖ ਗੁਸਾਈਆਂ ਧੰਨਾ ਬੜ ਭਾਗਾ। ਸੁ ਟਲ ਗੁਰ ਸੇਵੀਐ ਅਹਨਿਸ ਸਹਿਜ ਸੁਭਾਏ। ਦਰਸ਼ਨ ਜਨਮ ਮਰਨ ਦੁਖ ਜਾਏ, ਹੋਵੈ ਸਿਫਤ ਖਸਮ ਦੀ ਨੂਰ। ਗੋਬਿੰਦ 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 ਸੰਗ ਨਾਮ ਦੇਉ ਮਨ ਲੀਣਾ। ਆਢ ਦਾਮ ਪੋਸ਼ੀ ਪਰੋ ਭਇਓ ਲਖੀਣਾ। ਚਾ ਪਾਤਸ਼ਾਹ ਸ੍ਰੀ ਜਿਸ ਪਾਸ ਬੈਠਿਆ ਸੋਹੀਐ ਸਭਨਾ। ਜਿਸ ਪਾਸ ਬੈਠਿਆ ਸੋਹੀਐ ਸਭਨਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੇਲੰਗ ਘਰ ਦੂਜਾ ਮਹੱਲਾ ਪੰਜਵਾਂ। ਤੁਧ ਬਿਨ ਦੂਜਾ ਨਾਹੀ ਕੋਏ, ਤੂੰ ਕਰਤਾ ਕਰੈ ਸੋਏ। ਤੇਰਾ ਗੁਰ ਤੇਰੀ ਮਨ ਟੇਕ, ਸਦਾ ਸਦਾ ਜਪ ਨਾਨਕ ਏਕ। ਤੁਧ ਬਿਨ ਦੂਜਾ ਨਾਹੀ ਕੋਏ, ਪਾਰ ਬ੍ਰਹਮ ਦਾਤਾਰ। ਤੇਰੀ ਟੇਕ ਤੇਰਾ ਆਧਾਰ। ਰਹਾਉ। ਅਗੰਮ ਅਗਾਧ ਊਚ ਅਪਾਰ, ਜੋ ਤੁਧ ਸੇਵੈ ਤਿਨ ਭਉ ਦੁਖ ਨਾਹੀ। ਗੁਰ ਪ੍ਰਸਾਦ। ਜਾਏ ਮੇਰਾ ਸਤਿਗੁਰੂ। ਗੁਰ ਤਿਥੀ ਸੋ ਪਾਲਿਆ ਗੁਰਮੁਖ।
ਗੁਰ ਕਰਾਵਾ ਗੁਰ ਸਿੱਖਾਂ ਕੀ ਘਰ ਆਏ ਪਈ ਜਿਨ ਹਰ।
ਸੋ ਅੱਜ ਦੇ ਮਹਾਨ ਸਮਾਗਮ ਦੀ ਦਿਲ ਦੀਆਂ ਗਹਿਰਾਈਆਂ ਚੋਂ ਸਮੁੱਚੀ ਸੰਗਤ ਨੂੰ ਬਹੁਤ-ਬਹੁਤ ਮੁਬਾਰਕਬਾਦ। ਬਾਬਾ ਨਾਮਦੇਵ ਜੀ ਦਾ ਜਨਮ ਦਿਹਾੜਾ, ਇਹ ਗੁਰੂ ਤੇਗ ਬਹਾਦਰ ਹਸਪੀਟਲ ਦੇ ਪਿੱਛੇ ਸੁਸਾਇਟੀ, ਜਦੋਂ ਤੋਂ ਮੈਂ ਸਮਾਜਿਕ ਸੰਗਤ ਦੀ ਸੇਵਾ ਦੇ ਸਫ਼ਰ ਤੇ ਹਾਂ ਤੇ ਮੈਂ ਹਰ ਸਾਲ ਨਤਮਸਤਕ ਹੋ ਕੇ ਗੁਰੂ ਦਾ ਆਸ਼ੀਰਵਾਦ, ਸੰਗਤ ਦੀਆਂ ਦੁਆਵਾਂ ਲੈ ਕੇ ਜਾਣਾ। ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਏਕ ਪਿਤਾ ਏਕਸ ਕੇ ਹਮ ਬਾਰਿਕ, ਮਾਨਸ ਕੀ ਜਾਤ ਸਭੇ ਏਕੋ ਪਹਿਚਾਨਬੋ। ਗੁਰੂ ਗ੍ਰੰਥ ਸਾਹਿਬ, ਜਿਹਦੇ 'ਚ ਵੱਖ-ਵੱਖ ਗੁਰੂਆਂ ਦੀ, ਭਗਤਾਂ ਦੀ ਬਾਣੀ ਦਰਜ ਹੈ, ਸੁਭਾਇਮਾਨ ਹੈਗੀ ਹੈ। ਸੋ ਬਾਬਾ ਨਾਮਦੇਵ ਜੀ ਦੋਨੋਂ ਹੱਥ ਜੋੜ ਕੇ ਸ਼ਰਧਾ ਤੇ ਸਤਿਕਾਰ ਸੁਮਨ ਭੇਟ ਕਰਦਾ ਤੇ ਅੱਜ ਦੇ ਦਿਹਾੜੇ ਦੀ ਬਹੁਤ-ਬਹੁਤ ਦਿਲ ਦੀਆਂ ਗਹਿਰਾਈਆਂ ਚੋਂ ਸਮੁੱਚੀ ਸੰਗਤ ਨੂੰ ਮੁਬਾਰਕਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਗੁਰਮੀਤ ਸਿੰਘ ਸਲੂਜਾ ਜੀ, ਗੁਰਦੁਆਰਾ ਹਰਨਾਮ ਨਗਰ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਰਾ ਉਪਰਾਲਾ ਜੀ ਨਾਮਦੇਵ ਕਲੋਨੀ ਦੇ ਜਿਹੜੇ ਇਲਾਕਾ ਨਿਵਾਸੀ ਸਾਰੇ ਹੈਗੇ, ਨਾਮਦੇਵ ਪਾਰਕ, ਸਾਰਾ ਇਲਾਕਾ ਨਾਮਦੇਵ ਕਲੋਨੀ ਦਾ ਹੈ ਜੀ। ਇਹ ਨਾਮਦੇਵ ਪਾਰਕ ਵਜੇ ਜੀ ਇੱਥੇ। ਇਹ ਕਈ ਸਾਲਾਂ ਤੋਂ, 10, 15, 20 ਸਾਲ ਤੋਂ ਲਗਾਤਾਰ ਹੈ, ਹਰ ਸਾਲ ਇੱਦਾਂ ਹੀ ਮਨਾ ਰਹੇ ਆ। ਪਹਿਲਾਂ ਬੈਂਡ ਬਾਜਾ ਨਾਲ ਗੁਰੂ ਸਾਹਿਬ ਲੈ ਕੇ ਆਉਂਦੇ ਨੇ, ਉਹ ਬਾਅਦ ਵਿੱਚ ਬਹੁਤ ਅੱਛਾ ਉਪਰਾਲਾ ਹੈ, ਬਹੁਤ ਸੰਗਤ ਆਪਣੇ ਕੋਲ ਸੇਵਾ ਕਰਦੀ ਹੈ। ਸਾਰਾ ਆਪਣੇ ਅਵਤਾਰ ਸਿੰਘ ਜੀ ਹੈ, ਟਿੱਕਾ ਜੀ ਖੜ੍ਹੇ ਆ, ਸਾਰੇ ਆਪਣੇ ਪੈਸੇ, ਸਾਰਾ ਇਲਾਕਾ ਨਿਵਾਸੀ ਸੰਗਤਾਂ ਦਾ ਉਪਰਾਲਾ ਜੀ। ਹਾਂਜੀ, ਬਹੁਤ ਬਹੁਤ ਧੰਨਵਾਦ।
ਜੀ ਪਿਛਲੇ, ਮੇਰਾ ਨਾਮ ਹਰਜੋਤ ਸਿੰਘ ਹੈ ਜੀ। ਇਹ ਜੀ ਸ਼੍ਰੋਮਣੀ ਸੰਤ ਭਗਤ ਨਾਮਦੇਵ ਜੀ ਦਾ ਪਿਛਲੇ 3 ਦਿਹਾੜੇ ਤੋਂ ਅਖੰਡ ਪਾਠ ਸਾਹਿਬ ਰਖਾ ਕੇ ਪ੍ਰੋਗਰਾਮ ਚੱਲ ਰਿਹਾ ਸੀਗਾ ਜੀ, ਜੋ ਕਿ ਅੱਜ ਸਮਾਪਤੀ ਹੋਈ ਹੈ ਜੀ। ਇਹ ਹਰ ਸਾਲ ਇਸੇ ਤਰ੍ਹਾਂ ਮਨਾਇਆ ਜਾਂਦਾ ਜੀ ਬਾਬਾ ਨਾਮਦੇਵ ਕਲੋਨੀ ਦੇ ਵਿੱਚ ਜੀ। ਅਤੇ ਸਾਰਿਆਂ ਨੂੰ ਬੇਨਤੀ ਹੈ ਜੀ, ਜ਼ਰੂਰ ਸਾਰੇ ਜਣੇ ਵੱਧ ਤੋਂ ਵੱਧ ਪੁੱਜ ਕੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰਿਆ ਕਰਨ ਜੀ। ਹਰ ਸਾਲ ਨਵੰਬਰ ਦੇ ਵਿੱਚ ਇਸੇ ਤਰ੍ਹਾਂ ਹੀ ਇਹ ਪ੍ਰੋਗਰਾਮ ਜਿਹੜਾ ਵਾ ਮਨਾਇਆ ਜਾਂਦਾ ਜੀ। ਇਸ ਵਾਰੀ ਵੀ ਮਨਾਇਆ ਗਿਆ, ਜਿਵੇਂ ਤੁਸੀਂ ਦੇਖ ਰਹੇ ਹੋ ਠਾਠਾਂ ਮਾਰਦਾ ਇਕੱਠ ਆਇਆ ਹੋਇਆ ਜੀ ਆਪਣੇ ਕੋਲੇ। ਇਸੇ ਤਰ੍ਹਾਂ ਹੀ ਹਰ ਸਾਲ ਆਉਂਦਾ ਜੀ ਇਕੱਠ ਪੂਰਾ ਆਪਣੇ ਕੋਲੇ। ਅਤੇ ਗੁਰੂ ਸਾਹਿਬ ਜੀ, ਅਸੀਂ ਤਾਂ ਜ਼ਰੂਰ ਕਹਿੰਦੇ ਹਾਂ ਵੀ ਸਾਰੇ ਜਣੇ ਜ਼ਰੂਰ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਆ ਕੇ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਇਹ ਸ਼ਾਸਤਰੀ ਨਗਰ ਮਾਡਲ ਟਾਊਨ ਏਰੀਆ ਜੀ, ਬਾਬਾ ਨਾਮਦੇਵ ਕਲੋਨੀ ਹੈ ਜੀ, ਗੁਰੂ ਤੇਗ ਬਹਾਦਰ ਹਸਪਤਾਲ ਦੀ ਬੈਕ ਸਾਈਡ 'ਤੇ ਜੀ।
ਕਿਹੜਾ ਏਰੀਆ ਪੈ ਜਾਂਦਾ ਜੀ ਪ੍ਰੋਪਰ ਜੀ? ਸਰ, ਤੁਸੀਂ ਮੈਸੇਜ ਦੇਣਾ ਚਾਹੁੰਦੇ ਹੋ ਪਬਲਿਕ ਨੂੰ ਜੋ ਅੱਜ ਸੰਗਤਾਂ ਆਈਆਂ ਨੇ ਤੁਹਾਡੇ ਕੋਲ, ਠਾਠਾਂ ਮਾਰਦਾ
ਸਾਰਿਆਂ ਦਾ ਦਿਲੋਂ ਧੰਨਵਾਦੀ ਹਾਂ ਜੀ ਅਸੀਂ, ਸਾਡੀ ਸਾਰੀ ਟੀਮ ਦਿਲੋਂ ਧੰਨਵਾਦੀ ਹੈ ਜੀ। ਸਾਡਾ ਸਾਰਾ ਮਤਲਬ ਮੁਹੱਲਾ ਨਿਵਾਸੀ ਧੰਨਵਾਦੀ ਨੇ ਜਿਹੜੇ ਸਾਡੇ ਕੋਲੇ ਦੂਰੋਂ ਨੇੜਿਓਂ ਚੱਲ ਕੇ ਆਏ ਆ ਜੀ। ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਜੀ ਅਤੇ ਇਹੀ ਅਰਦਾਸ ਕਰਦੇ ਗੁਰੂ ਸਾਹਿਬ ਅੱਗੇ ਸਾਰਿਆਂ ਲਈ ਵੀ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ ਅਤੇ ਗੁਰੂ ਸਾਹਿਬ ਆਪਣੇ ਚਰਨਾਂ ਨਾਲ ਜੋੜ ਕੇ ਰੱਖਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਨਾਮ ਕੀ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਤਜਿੰਦਰਪਾਲ ਸਿੰਘ ਹੈ ਜੀ। ਬ੍ਰਹਮ ਗਿਆਨੀ ਸੰਤ ਬਾਬਾ ਨਾਮਦੇਵ ਜੀ, ਸ਼੍ਰੋਮਣੀ ਭਗਤ ਬਾਬਾ ਨਾਮਦੇਵ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਨਾਮਦੇਵ ਕਲੋਨੀ ਅਤੇ ਹਰਨਾਮ ਨਗਰ ਦੀ ਸੰਗਤ ਦੁਆਰਾ ਰਲ ਕੇ ਇਹ ਉਪਰਾਲਾ ਹਰ ਸਾਲ ਕੀਤਾ ਜਾਂਦਾ ਹੈ, ਜਿਸ ਵਿੱਚ ਅਸੀਂ ਬਾਬਾ ਨਾਮਦੇਵ ਕਲੋਨੀ ਦੇ ਵਿੱਚ ਨਾਮਦੇਵ ਪਾਰਕ ਦੇ ਵਿੱਚ ਅਖੰਡ ਪਾਠ ਸਾਹਿਬ ਆਰੰਭ ਕੀਤੇ ਜਾਂਦੇ ਹਨ। ਅੱਜ ਆਰੰਭ ਕੀਤੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਸੰਗਤਾਂ ਨੇ ਕੀਰਤਨ ਦਾ ਆਨੰਦ ਮਾਣਿਆ। ਹਜ਼ੂਰੀ ਰਾਗੀ ਦਰਬਾਰ ਸਾਹਿਬ ਤੋਂ ਵੀ ਕੀਰਤਨੀਆਂ ਨੇ ਆ ਕੇ ਸੰਗਤਾਂ ਨੂੰ ਕੀਰਤਨ ਦੇ ਨਾਲ ਨਿਹਾਲ ਕੀਤਾ। ਪੂਰੀ ਸਮੂਹ ਸਾਧ ਸੰਗਤ ਦਾ ਬਹੁਤ ਬਹੁਤ ਸ਼ੁਕਰਾਨਾ ਹੈ, ਜਿਹੜੇ ਰਲ ਕੇ ਹਰ ਸਾਲ ਇਸ ਜਿਹੜਾ ਕੰਮ ਹੈ ਇਹਨੂੰ ਬੜੀ ਉੱਦਮ ਦੇ ਨਾਲ ਕਰਦੇ ਹਨ। ਡਾਕਟਰ ਸਾਹਿਬ ਸਾਡੇ ਨਾਲ ਖੜ੍ਹੇ ਨੇ, ਜਿਨ੍ਹਾਂ ਨੇ ਹੋਮੋਪੈਥੀ ਦਾ 10 ਦਿਨ ਦਾ ਕੈਂਪ ਲਗਾਇਆ ਆਪਣੇ ਕਲੀਨਿਕ ਦੇ ਉੱਤੇ। ਡਾਕਟਰ ਸਾਹਿਬ, ਇਹਦੇ ਬਾਰੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ
ਅਸੀਂ ਕਿਉਰ ਹੋਮੋਪੈਥਿਕ ਕਲੀਨਿਕ, ਜਿਹੜਾ ਕਿ ਹਰਨਾਮ ਨਗਰ ਦੇ ਵਿੱਚ ਪੈਂਦਾ ਹੈ, ਉੱਥੇ ਅਸੀਂ 10 ਦਿਨ ਦਾ ਕੈਂਪ ਲਗਾਇਆ ਹੈ। ਭਗਤ ਨਾਮਦੇਵ ਜੀ ਨੂੰ ਅਸੀਂ ਸਮਰਪਿਤ ਕੀਤਾ ਹੈ। 21 ਤਰੀਕ ਤੋਂ ਇਹ ਕੈਂਪ ਸਟਾਰਟ ਸੀਗਾ ਔਰ 30 ਨਵੰਬਰ ਤੱਕ ਇਹ ਲਗਾਤਾਰ ਚੱਲੇਗਾ। ਰੋਜ਼ ਸਵੇਰੇ 10 ਤੋਂ 2 ਵਜੇ ਤੱਕ ਇਹ ਕੈਂਪ ਲੱਗੇਗਾ। ਸੰਗਤਾਂ ਇਸ ਚੀਜ਼ ਦਾ ਲਾਹਾ ਲੈ ਸਕਦੀਆਂ। ਇਹ ਕੈਂਪ, ਹਾਂਜੀ, ਹੋਮੋਪੈਥਿਕ ਦਾ ਕੈਂਪ ਲਗਾਇਆ ਹੈ।
ਮੈਡਮ, ਕਿਸ ਚੀਜ਼ ਦਾ ਕੈਂਪ ਲਾਇਆ, ਕਾਹਦਾ ਕਾਹਦਾ, ਕੀ ਕੀ?
ਇਹ ਕੈਂਪ ਸਪੈਸ਼ਲੀ ਲੇਡੀਜ਼ ਤੇ ਬੱਚਿਆਂ ਦੇ ਲਈ ਹੈ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਤਕਲੀਫ ਹੋਏ ਬੱਚਿਆਂ ਦੇ ਵਿੱਚ, ਕੋਈ ਵੀ ਪਰੇਸ਼ਾਨੀ ਆਉਂਦੀ ਹੈ, ਨਜ਼ਲਾ, ਜ਼ੁਕਾਮ, ਖਾਂਸੀ ਤੇ ਆਮ ਹੈ, ਹੋਰ ਵੀ ਇਸ ਤੋਂ ਇਲਾਵਾ ਬੱਚਿਆਂ ਦੇ ਵਿੱਚ ਕੋਈ ਤਕਲੀਫਾਂ ਨੇ, ਲੇਡੀਜ਼ ਨੂੰ ਕੋਈ ਉਹਨਾਂ ਦੀਆਂ ਪਰਸਨਲ ਪ੍ਰੋਬਲਮਸ ਨੇ, ਕੋਈ ਹਾਰਮੋਨਲ ਇਸ਼ੂਜ਼ ਨੇ, ਕੋਈ ਵੀ ਉਹਨਾਂ ਦੀਆਂ ਤਕਲੀਫਾਂ ਨੇ, ਉਹਨਾਂ ਸਭ ਦੇ ਲਈ ਉੱਥੇ ਟ੍ਰੀਟਮੈਂਟ ਦਿੱਤਾ ਜਾਏਗਾ। 10 ਤੋਂ 2 ਵਜੇ ਤੱਕ ਹਰ ਰੋਜ਼ 30 ਨਵੰਬਰ ਤੱਕ ਇਹ ਕੈਂਪ ਚੱਲੇਗਾ। ਸੰਗਤਾਂ ਇਸ ਚੀਜ਼ ਦਾ ਲਾਹਾ ਲੈ ਸਕਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਹੜੇ ਕਿਹੜੇ ਹਸਪੀਟਲ ਵੱਲੋਂ ਲਾਇਆ ਜਾ ਰਿਹਾ ਜੀ?
ਇਹ ਕਿਉਰ ਹੋਮੋਪੈਥਿਕ ਕਲੀਨਿਕ ਵੱਲੋਂ ਲਾਇਆ ਜਾ ਰਿਹਾ ਹੈ ਹਰਨਾਮ ਨਗਰ ਦੇ ਵਿੱਚ। 1121 ਨੰਬਰ ਐਡਰੈਸ ਹੈ, ਹਰਨਾਮ ਨਗਰ ਦੇ ਵਿੱਚ ਇਹ ਕਲੀਨਿਕ ਪੈਂਦਾ ਹੈ, ਕਿਉਰ ਹੋਮੋਪੈਥਿਕ ਕਲੀਨਿਕ।
ਹਾਂਜੀ ਮੈਡਮ, ਕੀ ਨਾਮ ਹੈ ਜੀ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਕਵਲਪ੍ਰੀਤ ਕੌਰ ਭੱਟ, ਕਿਉਰ ਹੋਮੋਪੈਥਿਕ ਕਲੀਨਿਕ ਤੋਂ। ਅਸੀਂ ਨਾਮਦੇਵ ਪਾਰਕ ਦੇ ਵਿੱਚ ਹਰ ਸਾਲ ਗੁਰੂ ਜੀ ਦਾ ਗੁਰੂ।